ਹੋਰ ਮੈਂ ਤਾਂ ਆਪ ਹੈਰਾਨ ਆ ਵੀ ਏਡੇ ਏਡੇ ਉੱਚੇ ਤੇ ਪਲਾਸਟਰ ਕਿਵੇਂ ਕਰਦੇ ਨੇ ਮਿਸਤਰੀ, ਆਹ ਕੋਰ ਕਿਵੇਂ ਲਾਉਂਦੇ ਨੇ।
ਕਾਇ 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 ਮੰਜ਼ਲੀ ਆ ਇਹ?
ਤਾਂ ਲਾ ਲੈ ਹਿਸਾਬ, ਜਦੋਂ ਤਾਹਾਂ ਦੇਖਦਾ ਪੱਗ ਪਿੱਛੇ ਡਿੱਗਦੀ ਐ।
ਗਿਰਨੀ ਆਉਂਦੀ ਆ। ਮੈਂ ਇਹ ਕਹਿਣਾ ਅਈ ਤੇ ਤੂੰ ਖੇਤੋਂ ਚੱਕ ਲਿਆਉਂਦਾ ਲੀਟਰ, ਮੇਰੇ ਖੇਤ ਪਈ ਸੀ।
ਇਹ
ਸੜਕਾਂ ਦੇ ਭੋਰਾ ਕੱਚੀ ਰੁੱਤ ਚੱਲਦੀ ਆ, ਕੋਈ ਸਾਪੜਾ ਵੜ ਕੇ ਬਹਿ ਜੂਰੇ।
ਸਾਪੜਾ ਦਾ ਕਿਹੜਾ ਹੋਊ ਇੱਥੇ, ਐਡੀ ਉੱਚੇ ਕਿਹੜਾ ਚੜਦਾ ਹੋਊ ਸਾਪੜਾ ਸੁਪੜਾ।
ਲੈ ਸੱਪ ਤਾਂ 45 ਦੇ ਛੱਤੇ ਚੜ੍ਹੇ ਹੁੰਦੇ ਨੇ, ਜੇ ਪਾਣੀ ਡਿੱਗਦਾ ਹੈ, ਸੱਪ ਤਾਂ ਸਰੀਰ ਦੇ ਜ਼ੋਰ ਤੇ ਚੱਲਦਾ ਹੈ।
ਸਹੀ ਗੱਲ ਹੈ ਨਾ,
ਹੋਰ
ਜਿਹਦੇ ਜ਼ਮੀਨ ਗੌਰ ਨਹੀਂ।
ਇਹ ਤਾਂ ਕਹੀ ਮਗਾ ਲੈ।
ਓਹੋ ਡੈਡੀ ਜੀ, ਮੈਂ ਕਹਿੰਦੀ ਸੀ ਵੀ ਰੋਟੀ ਬਣਾ ਦਾਂ?
ਹੈ ਪੁੱਤ, ਉਹ ਤਾਂ ਖਾ ਲਾਂਗੇ, ਇਹ ਤਾਂ ਕਹੀ ਮਗਾ ਕੋਈ ਨੂੰ ਖੁਰਚੀਏ।
ਰੋਟੀ। ਚਾਚਾ ਜੀ, ਇਹ ਤਾਂ ਦੂਜਾ ਪਲਾਸਟਿਕ ਦਾ ਲਾਇਆ ਹੋਇਆ, ਅਸਲੀ ਨਹੀਂ ਹੈਗਾ।
ਹੈ
ਓਏ ਪੁੱਤ, ਇਹ ਔਸਲਾ ਬਣਿਆ ਪਿਆ ਉਰੇ, ਨਹੀਂ ਪਤਾ ਕੋਈ ਸਾਪੜਾ ਬਣ ਕੇ ਬਹਿ ਜਾਏ।
ਡੈਡੀ ਜੀ, ਤਾਂ ਨਕਲੀ ਹੈ, ਪਲਾਸਟਿਕ ਦਾ ਲਾਇਆ ਹੋਇਆ, ਓਰੀਜਨਲ ਨਹੀਂ ਹੈਗਾ ਇਹ।
ਕੀ ਕਹਿੰਦੀ ਆ ਕੁੜੀ?
ਉਹ ਕਹਿੰਦੀ ਜਾਲੀ ਆਇਆ ਜਾਲੀ।
ਆਹ ਉਹ ਆਪਣੀ ਲਿਆਉਂਦੇ ਨੇ ਉਧਰੋਂ, ਇੱਥੇ ਵੇਚ ਦਿੰਦੇ ਨੇ ਪੱਟ ਕੇ।
ਹੂੰ ਨਾ ਦੀ ਪੁੱਤ, ਕੋਈ ਨਾ ਖਾ ਲਾਂਗੇ।
ਅੱਛਾ, ਕਿੰਨੀ ਕਿੰਨੀ ਰੋਟੀ ਬਣਾਵਾਂ ਜੀ?
ਹੈ?
ਕਿੰਨੀ ਕਿੰਨੀ ਰੋਟੀ ਖਾਓਗੇ?
ਕੀ ਕਹਿੰਦੀ ਆ ਕੁੜੀ?
ਪੁੱਛਦੇ ਆ, ਕਹਿੰਦੀ ਕਹਿ ਕੇ ਰੋਟੀਆਂ ਖਾਓਗੇ ਭਾਈ?
ਗਿਣ ਕੇ ਰੋਟੀ ਲਾਉੜਾ ਉੜਾ ਪੁੱਤ ਤੁਸੀਂ ਹੈ।
ਹੁਣ ਐ ਪੁੱਤ ਉਰੇ ਕੀ ਐ, ਹੁਣ ਭੁੱਖ ਮੁਰੇ ਕੀ ਆ, ਚਲੋ ਦੋ ਵੀ ਖਾ ਸਕਦੇ ਆ, ਸੱਤ ਸੱਤ ਵੀ ਖਾ ਜਾਂਦੇ ਕੰਮ ਦੇ ਹਿਸਾਬ ਨਾਲ।
ਭਾਈ ਭੁੱਖੇ ਢਿੱਡਾਂ ਸੀ ਤਾਂ ਦੇਖ ਸਵੇਰੇ ਦੇ ਚੱਲੇ ਹੋਏ ਆ।
ਐ ਤਾਂ ਕਦੇ ਗਿਣੀਆਂ ਨਹੀਂ ਰੋਟੀਆਂ ਭਾਈ ਕਿੰਨੀਆਂ ਖਾਂਦੇ ਆ, ਜਿੰਨੀ ਕਿ ਹੈ ਭੁੱਖੋਂ ਨੀ ਤੇਰੀ ਮਾਂ ਲਾਹੀ ਜਾਂਦੀ ਐ।
ਆ
ਕੋਈ ਨਾ ਡੈਡੀ ਜੀ, ਮੈਂ ਬਣਾ ਦਿੰਨੀ ਆ। ਦਾਲ ਬਣਾ ਦਾਂ ਨਾਲ?
ਹੈ?
ਦਾਲ।
ਬਣਾ ਦੇ ਭਾਈ।
ਠੀਕ ਹੈ, ਆ ਜਾਓ ਫਿਰ, ਰੋਟੀ ਖਾ ਲਿਓ।
ਕੋਈ ਨਾ ਭਾਈ, ਬਣਾ ਕੇ ਮਾਰ ਦੇ ਬੋਲ। ਐਸਾ ਬਾਈ ਜੀ ਕੋਈ ਚੱਕਰ ਤਾਂ ਨਹੀਂ ਥੱਲੇ?
ਬਹਿ ਜਾਓ, ਬਹਿ ਜਾਓ ਜੀ।
ਪੂਰੇ ਬੈਠਣਾ ਹੈ, ਪੂਰੇ ਬੈਠਣਾ ਹੈ।
ਹੈ? ਭਾਈ ਕੇ ਦੇਖ ਲੈਣਾ ਗੁੱਤ ਕੇ ਲੈ ਕਿਤੇ ਮਾਂ ਜਵਾਕ ਬਹਿੰਦੇ ਨੇ। ਹੈ?
ਤੂੰ ਬੈਠਾ ਬੈਠੋ ਦਾ ਆਪਣਾ ਗੋਡਿਆਂ ਕਰਕੇ ਫਿਰ ਉੱਠਿਆ ਨਹੀਂ ਜਾਣਾ।
ਓਲਾ ਓਏ ਓਲਾ ਹੈ।
ਹੈ ਓਏ ਹੈਗਾ ਤਾਂ ਆਪਣੇ ਖੇਤਾਂ ਲਈ ਆ ਇਹ, ਉਧਰੋਂ ਪੱਟ ਕੇ ਉਰੇ ਲਿਆਉਂਦੇ ਨੇ, ਵੇਚ ਦਿੰਦੇ ਨੇ।
ਆਏ ਹਾਏ, ਤਾਂ ਕਦੇ ਗੋਡੇ ਹੀ ਰਹਿ ਗਏ ਜਮਾ ਯਾਰ।
ਅੰਦਰ ਬਹਿ ਜਾ, ਨੇਰੀ ਨਾ ਆ ਜੇ ਕਿਤੇ ਬਾਹਰੇ ਡਿੱਗ ਪਈ, ਆ ਜਾ।
ਆਏ ਕਾ ਕੰਜ ਦਾ ਜੇ ਛੱਜਾ ਜਿਹਾ ਟੁੱਟ ਗਿਆ ਨਾ, ਕਿੰਨੇ ਕੁ ਨੂੰ ਲੈ ਕੇ ਬੈਠੂ ਦੇਖ ਇਹ। ਹੈ?
ਹੈਂ?
ਆ ਛੱਜਾ ਜਿਹਾ ਮਹਾ ਜੇ ਟੁੱਟ ਗਿਆ, ਖਬਰ ਕਿੰਨੇ ਕੁ ਲੈ ਕੇ ਬੈਠੂ ਇਹ।
ਮਾਰ ਤੂੰ, ਮਾਰ ਤੂੰ, ਉਹ ਜਵਾਕਾਂ ਨੂੰ ਛੱਡੂ ਇਹ।
ਇਹਦਾ ਕੰਜ ਦੇ ਬਾਹਰ ਖੜਦੇ ਰਹੇ ਰਹੇ।
ਭਾਂਡੇ ਚੱਕੇ ਦੀ ਹਜੇ ਕੁੜੀ ਨੇ, ਉਹਨੂੰ ਕਹਿ ਦੇ ਕਿ ਭਾਂਡੇ ਲੈ ਜਾ ਹੁਣ,
ਓ ਪੁੱਤ ਓਏ, ਓਏ ਗਗਨੂ,
ਜੂਠੇ ਭਾਂਡੇ ਨਹੀਂ ਰੱਖਦੇ ਹੁੰਦੇ।
ਹਾਂਜੀ ਡੈਡੀ ਜੀ।
ਆ ਭਾਂਡੇ ਚੱਕ ਲੈ ਪੁੱਤ, ਝੂਠੇ ਭਾਂਡੇ ਰੱਖ ਦੇ ਹੈ।
ਹਾਂ ਹਾਂ, ਕੋਈ ਨਾ ਜੀ, ਮੈਂ ਲੈ ਜਾਂਦੀ ਹਾਂ।
ਗੁਸਲਖਾਨਾ ਅੰਦਰ ਹੀ ਆ ਭਾਈ?
ਹਾਂਜੀ ਹਾਂਜੀ, ਅੰਦਰ ਹੀ ਹੈ ਜੀ।
ਠੰਡਾ ਰੇ ਹਨਾ?
ਹੈ ਹਾਂ, ਇੱਥੇ ਬਹਿ ਜਾ।
ਠੰਡਾ ਮਹਾ। ਜਾ ਜਾ। ਆਏ ਹਾਏ। ਓਹੋ, ਹਰੇ ਕ੍ਰਿਸ਼ਨਾ।
ਲੱਤ ਨਹੀਂ ਮੁੜਦੀ ਮੇਰੀ, ਇਹ ਵੀ ਦਿਖਾਵਾਂਗੇ ਡਾਕਟਰ ਨੂੰ ਆਪਾਂ।
ਆਹੋ, ਪਾਣੀ ਪਾ ਦੇ ਭਾਈ ਕੁੜੀਏ।
ਡੈਡੀ ਜੀ, ਤੁਸੀਂ ਨੀਚੇ ਕਦੋਂ ਬੈਠ ਗਏ?
ਕੀ ਕਹਿੰਦੀ ਆ ਕੁੜੀ?
ਆ ਲਿਬੜ ਜੂ ਭਾਈ ਫਿਰ ਤੇਰਾ ਇਹ।
ਉਹ ਨਹੀਂ ਨਹੀਂ ਡੈਡੀ ਜੀ, ਉਹ ਰੋਟੀ ਖਾਣ ਵਾਲਾ ਹੀ ਹੈ, ਤੁਸੀਂ ਉੱਥੇ ਬਹਿ ਕੇ ਰੋਟੀ ਖਾ ਲੈਣੀ ਸੀ।
ਕੋਈ ਨਾ ਭਾਈ, ਇਹਦਾ ਮੈਂ ਤਾਂ ਗੰਦਾ ਕਰ ਦਵੇ ਇਹ ਤਾਂ। ਥੱਲੇ ਹੈ।
ਇਹ ਤਾਂ ਨਹੀਂ ਚੱਬੀ ਜਾਂਦੀ ਮੈਥੋਂ ਤਾਂ ਨਹੀਂ ਚੱਬੀ ਜਾਂਦੀ।
ਕਿਉਂ?
ਦਲੀਆ ਕਰਾ ਦੇ ਕੁੜੀ ਨੂੰ ਕਹਿ ਕੇ ਮੇਰੇ ਵਾਸਤੇ।
ਜਾੜ ਜਾੜ ਨਹੀਂ ਦਬਾਉ ਪੈਂਦੀ ਹੈ।
ਜੜਾ ਤਾਂ ਗਈਆਂ।
ਭਾਈ, ਤੇਰੇ ਚਾਚੇ ਵਾਸਤੇ ਦਲੀਆ ਬਣਾ ਦੇ, ਇਹ ਤਾਂ ਰੋਟੀ ਨਹੀਂ ਖਾਧੀ ਇਹਦੀ ਤੋਂ।
ਅੱਛਾ, ਮਿੱਠਾ ਨਾਲੇ ਤਾਂ ਸ਼ੂਗਰ ਆ, ਫਿਰ ਮੈਂ ਖਿਚੜੀ ਬਣਾ ਦਿੰਨੀ ਆ।
ਖਿਚੜੀ ਬਣਾ ਦੇ।
ਕਿਵੇਂ?
ਖਿਚੜੀ ਬਣਾ ਦੇ।
ਖਿਚੜੀ ਨੂੰ ਦਲੀਆ ਬਣਾ ਦੇ ਦੁੱਧ ਪਾ ਕੇ।
ਚੱਲ ਦਲੀਆ ਵੀ ਦਲੀਆ ਬਣਾ ਦੇ, ਨਹੀਂ ਖਿਚੜੀ ਬਣਾ ਦੇ।
ਮੈਂ ਹੀ ਕਹਿੰਦੀ, ਮੈਂ ਕਿਹਾ ਸ਼ੂਗਰ ਆ ਚਾਚਾ ਜੀ ਨੂੰ, ਵੀ ਖਿਚੜੀ ਬਣਾ ਦਿੰਨੀ ਆ ਮੈਂ।
ਬਣਾ ਦੇ ਭਾਈ।
ਹਾਂਜੀ।
ਬਣਾ ਦੇ, ਪਾਣੀ ਪਾ ਦੇ ਭਾਈ।
ਮੈਂ ਤੂੰ ਹੀ ਨਾ ਸਿੱਧੀ ਕਰ ਲਾ ਉਰੇ, ਤੂੰ ਖਾ ਲੈ ਤਨੇ ਰੋਟੀ।
ਹੂੰ।
ਮੈਂ ਤੂੰ ਹੀ ਸਿੱਧੀ ਕਰ ਲਾ ਉਰੇ, ਮੈਂ ਤੂੰ ਖਾ ਲੈ ਰੋਟੀ।
ਕਰ ਲੈ।
ਪਤਾ ਬੋਤਲ ਚੱਕ ਓਏ ਮੇਰਾ ਛੇਰ ਉਹ
ਇੱਧਰ ਪੈ ਜਾ।
ਆ ਦਰਿਆ ਹੈਗੀ ਆ ਥੱਲੇ।
ਅੰਦਰ ਮੰਜਾ ਹੋਊਗਾ, ਅੰਦਰ ਮੰਜੇ ਤੇ ਪੈ ਜਾ।
ਮੰਜਾ ਮੰਗਾ ਲੈ ਫਿਰ ਇਹਨਾਂ ਤੋਂ।
ਅੰਦਰ ਪਿੰਜਰੇ ਦੇ ਉੱਤੇ ਪੈ ਜਾ, ਜਾ ਕੇ ਮੈਂ ਵੀ ਆਉਣਾ ਉੱਥੇ। ਪੈ ਜਾ ਮੰਜੇ ਤੇ।
ਇੱਧਰ ਦੀ ਬੈਠ ਕੱਚਾ ਮੰਜਾ।
ਹਾਂ, ਇੱਧਰ ਹੀ ਬੈਠ ਤੂਗਾ।
ਪੇਟੀਆਂ ਵਾਲਾ ਕਿੱਧਰ ਹੈ ਇਹਨਾਂ ਦਾ?
ਬੱਚਾ, ਉਹ ਪੁੱਤ ਓਏ।
ਹਾਂਜੀ ਡੈਡੀ ਜੀ।
ਤੇਰੇ ਚਾਚੇ ਨੇ ਢੂਹੀ ਸਿੱਧੀ ਕਰਨੀ ਆ ਭਾਈ, ਕਿੱਧਰ ਮੰਜਾ ਕਿੱਧਰ ਹੈ?
ਪੇਟੀਆਂ ਵਾਲਾ ਕਿੱਥੇ ਆ ਆਪਣਾ ਪੁੱਤ?
ਅੱਛਾ, ਬੈੱਡ ਤੇ ਹੀ ਪੈ ਜਾਓ ਚਾਚਾ ਜੀ ਤੁਸੀਂ।
ਹੈ?
ਉਹ ਡਿਬਲ ਬੈੱਡ ਤੇ ਪੈ ਜਾ।
ਦਿਵਲ ਬੈੱਡ ਤੇ?
ਹਾਂ।
ਉਹ ਬੈੱਡ ਤੇ ਤੂੰ ਹੀ ਆਕੜ ਜਾ, ਬਾਹਰ ਖੜਕ ਤੂੰ। ਬੈੱਡ ਤੇ ਤੂੰ ਹੀ ਆਕੜ ਜਾਂਦੀ ਆ ਮੇਰੀ।
ਖਿਚੜੀ ਖਿਚੜੀ ਤੁਹਾਨੂੰ ਫਿਰ ਮੈਂ ਅੰਦਰ ਹੀ ਲਿਆ ਕੇ ਦੇ ਦਾਂ?
ਉੱਥੇ ਖਾ ਲੂੰ ਮੈਂ ਬੈੱਡ ਤੇ।
ਠੀਕ ਆ ਜੀ, ਆ ਖੱਬੇ ਹੱਥ ਹੀ ਆ।
ਆਹ ਬੈੱਡ ਤੇ।
ਹਾਂਜੀ ਹਾਂਜੀ। ਡੈਡੀ, ਰੋਟੀ ਹੋਰ ਲੈ ਕੇ ਆਵਾਂ?
ਖਿਚੜੀ ਸਵਾਦ ਕਿਉਂ ਨਾ ਆਇਆ?
ਹਾਂ। ਹੋਰ।
ਹਾਏ।
ਠੰਡਾ ਪਾਣੀ ਤੂੰ ਵੀ ਨਹਾਇਆ ਵਧੀਆ।
ਕਿਵੇਂ?
ਠੰਡਾ ਪਾਣੀ ਆ, ਮਹਾਂ ਨਹਾਇਆ ਤੂੰ ਵੀ।
ਹਾਂ ਭਾਈ, ਮੈਂ ਤਾਂ ਨਿਰਮਲ ਪਾਣੀ ਨਾਲ ਨਹਾਉਂ, ਠੰਡੇ ਨਾਲ ਨਹੀਂ ਨਾ।
ਹੈ?
ਉਹ ਨਿਰਮਲ ਪਾਣੀ ਨਾਲ ਨਹਾਉਂ ਮੈਂ ਤਾਂ ਕੋਛੇ ਦੇ ਨਾਲ।
ਅੱਛਾ।
ਹਾਂ।
ਮੈਂ ਤਾਂ ਨਹਾਇਆ।
ਬੈਠ ਕੇ ਠੰਡੀ ਬਹੁਤ ਆ। ਹਾਂ।
ਠੰਡੀ ਦਾ ਫਰਾਈ ਲਾ ਲਾ ਸਾਹਿਬ, ਉਰੇ ਸ਼ਿਮਲਾ ਨੇੜੇ ਹੀ ਆ ਉਰੇ।
ਸਿਪਲਾ?
ਹਾਂ।
ਸਿਪਲਾ ਨੇੜੇ ਹੂ।
ਜਾਂਦਾ ਹੁੰਦਾ ਆਪਣਾ ਜਵਾਬ ਜਾ ਕਦੇ ਕਦੇ ਦਿਖਾਉਂਦਾ ਉਹਨੂੰ ਵੀ ਪਾਪੇ ਮੈਂ ਪਹਾੜਾਂ ਜਾ ਕੇ ਆਇਆ।
ਅੱਛਾ।
ਹੋਰ।
ਫੋਟੋ ਵਾਲੇ ਫੋਨ ਤੇ?
ਹਾਂ।
ਠੀਕ ਹੈ।
ਹੈਗਾ ਇਹਦੇ ਕੋਲੇ, ਲਿਆ ਸੀ ਇਹਨੇ ਤੋਂ।
ਮੈਨੂੰ ਐ ਲੱਗਿਆ ਮੈਂ ਕਿਤੇ ਆਪਾਂ ਬਾਈ ਜਾਂਦੇ ਬੈਠ ਕੁੱਤੀ ਆ ਇਹ, ਮੈਂ ਕਿਹਾ ਤਾਂ ਠੰਡ ਜਾਂਦੇ ਆ ਉਰੇ।
ਨਾ ਨਾ, ਇਧਰੋਂ ਆਉਂਦੀ ਆ ਹਵਾ ਠੰਡੀ ਮੈਨੂੰ ਲੱਗਦਾ ਆਹ ਤੇੜ ਚੋਂ ਆਉਂਦੀ ਆ।
ਆਟੋ ਹੈ?
ਆਹ ਤੇੜ ਚੋਂ। ਆਹ ਤੇੜ ਚੋਂ ਆਉਂਦੀ ਆ, ਤੇੜ ਚੋਂ ਹਵਾ ਠੰਡੀ।
ਓਏ ਤਾਂ ਹੱਥ ਨਾਲ ਲਾ ਮਸ਼ੀਨ, ਕਰੰਟ ਮਾਰੂ ਤੇਰੇ।
ਆਹ ਦੇਖ।
ਟਿਕ ਟਿਕਦਾ ਕਿਉਂ ਨਹੀਂ ਮੁੜਿਆ?
ਆਹ ਦੇਖ, ਐ ਚੋਂ ਆਉਂਦੀ ਆ ਓਏ।
ਹਾਂ।
ਆਹ ਦੇਖ, ਮਾਰਦਾ ਠੰਡੀ ਠੰਡੀ ਹਵਾ।
ਬਾਈ ਪੈਦਾ ਆ ਜਾ।
ਹੈ?
ਪੈਦਾ।
ਆਏ ਹਾਏ।
ਕਿੱਡੇ ਜੇ ਪੋਲੇ ਨੇ।
ਹੈ, ਪੋਲੇ ਨੇ ਹੈ।
ਹਾਂ, ਬੈੱਡ ਵਧੀਆ ਇਹ।
ਇਹ ਉਦੋਂ ਲਿਆਤੀ ਨੇ 11,500 ਦਾ ਤੋਂ।
ਹੈ?
11,500 ਦਾ ਲਿਆਤੀ ਆਪਣਾ ਆੜਤੀ ਦਾ, ਕੁੜਮ ਦੀ ਦੁਕਾਨ ਆ ਉਰੇ।
ਖਾਸੇ ਖਾਸੇ ਲਾਤੇ ਪੈਸੇ ਨੇ ਬੌਲੇ ਨੇ।
ਚੱਲ ਜਵਾਕਾਂ ਦੀ ਮਰਜ਼ੀ ਐ।
ਬੇਟੇ ਨੂੰ ਆਪਾਂ ਸਨਾਮੋ ਚਕਾਉਂਦੇ।
ਆਹੋ।
ਹਾਂ।
ਚਾਹ ਚੂਹ ਪੀਣੀ ਐ?
ਹੈ?
ਚਾਹ ਪੀਣੀ ਐ?
ਚਾਹ ਮੰਗਾ ਹੋਰ, ਮੈਂ ਤਾਂ ਇਹੀ ਤਾਂ ਬੈਠਾ ਨਹੀਂ ਮੈਂ ਸੌਂਦਾ ਫਿਰ। ਚਾਹ ਮੰਗਾ ਕਿਹੜੀ ਜੀ।
ਸਹੀ ਗੱਲ ਹੈ ਹਨਾ।
ਨਾਲ ਬਿਸਕੁਟ ਮੰਗਾ ਲਈ।
ਓ ਪੁੱਤ ਓਏ।
ਹੁਣ ਕੀ ਹੋ ਗਿਆ?
ਓਏ ਗਗੜੇ।
ਆ ਗਈ ਡੈਡੀ ਜੀ। ਹਾਂਜੀ ਬਾਪੂ ਜੀ।
ਹਾਏ ਹਾਏ।
ਹਾਂਜੀ।
ਪੁੱਤ ਬਣ ਕੇ ਐਂ ਕਰ ਓਏ, ਚਾਹ ਬਣਾ ਕੇ ਦੇ ਸਾਨੂੰ ਕਰੜੀ ਜੀ।
ਅੱਛਾ, ਚਾਹ ਤਾਂ ਮੈਂ ਬਣਾ ਦਿੰਨੀ ਆ ਜੀ, ਮੈਂ ਦੁੱਧ ਫੜ ਕੇ ਲੈ ਕੇ ਆਉਣਾ ਸੀ ਮਾੜਾ ਜਿਹਾ।
ਦੁੱਧ ਮੁੱਕ ਗਿਆ?
ਹਾਂਜੀ ਹਾਂਜੀ।
ਦੂਰ ਜਾਣਾ ਕਿ ਨੇੜੇ ਜਾਣਾ ਵੇ?
ਆ ਨੇੜੇ ਹੀ ਆ ਜੀ, ਕੋਈ ਨਾ।
ਕੋਈ ਨਾ।
ਕੌਣ ਕੌਣ ਮੁੱਕ ਗਿਆ?
ਓਏ ਦੁੱਧ।
ਹੈ?
ਦੁੱਧ।
ਦੁੱਧ ਮੁੱਕ ਗਿਆ? ਮਹਾ ਪਤਾ ਨਹੀਂ ਕਿਤੋਂ ਕੋਈ ਪਿੰਡੋਂ ਟੈਲੀਫੋਨ ਆ ਗਿਆ।
ਨਾ।
ਸੱਚ ਮੈਂ ਡੈਡੀ ਜੀ ਐਂ ਕਹਿੰਦੀ ਸੀ ਵੀ 2 ਵੱਜ ਗਏ, ਤੁਹਾਡਾ ਹਸਪਤਾਲ ਜਾਣ ਦਾ ਟਾਈਮ ਹੋ ਗਿਆ।
ਕੀ ਕਹਿੰਦੀ ਆ ਕੁੜੀ?
ਅੱਜ ਨਹੀਂ ਜਾਂਦੇ ਪੁੱਤ, ਕੱਲ ਨੂੰ ਜਾਵਾਂਗੇ। ਅੱਜ ਤਾਂ ਅਸੀਂ ਉਰੇ ਠੰਡੇ ਜਿਹੇ ਕਮਰੇ ਤੇ ਪਵਾਂਗੇ ਉਰੇ।
ਅੱਜ ਨਹੀਂ ਪੁੱਤ, ਕੱਲ ਨੂੰ ਤੜਕੇ ਦੇਖਦੇ ਆ।
ਠੀਕ ਹੈ ਚਾਚਾ।
ਤੜਕੇ ਜਾਵਾਂਗੇ ਪੁੱਤ, ਅੱਜ ਨਹੀਂ ਜਾਂਦੇਗੇ।
ਠੀਕ ਹੈ ਜੀ।
ਉਰੇ ਹੱਟ ਹੈ ਕੋਈ ਨੇੜੇ ਤੇੜੇ? ਮੈਂ ਜਰਦਾ ਮੰਗਾਉਣਾ।
ਹਾਏ ਹਾਏ।
ਹਾਂ, ਨੀਚੇ ਹੈਗੀ ਹੈ ਜੀ।
ਆ ਫਿਰ ਲਿਆਉਣੇ ਅਸੀਂ, ਇਤਨੇ ਪੈਨੇ ਅਸੀਂ।
ਮੈਂ ਚਾਹ ਲੈ ਕੇ ਆਉਣੀ ਹੈ ਜੀ।
ਲਿਆ ਪਤਾ, ਪੱਤੀ ਪਾ ਲਈ ਤੇਜ਼ ਜੀ।
ਹਾਂ, ਠੀਕ ਹੈ ਜੀ।
ਬਿਸਕੁਟ ਲਿਆਈ ਮੇਰਾ ਛੇ ਮਾਲਾ।
ਹਾਏ ਹਾਏ।
ਠੀਕ ਹੈ ਜੀ।
ਹਾਂ, ਬਿਸਕੁਟ ਮਿੱਠੇ ਤੀ ਉਹ।
ਮੇਰੇ ਤਾਂ ਢੂਹੀ ਰਹਿ ਗਈ ਓਏ, ਫਿੱਟਰੇ ਨੇ ਢੂਹੀ ਦੱਬਤੀ।
ਐ ਦੇਖ ਲਾ, ਮੱਖੀ ਮੱਛਰ ਹੈ ਨਹੀਂ ਉਰੇ, ਫਰਨੈਲ ਛਿੜਕਦੇ ਨੇ ਇਹ।
ਸਹੀ ਗੱਲ ਹੈ।
ਹੈ?
ਹਾਂ।
ਫਿਰ ਉਰੇ ਬਹੁਤ ਛਿੜਕਦੇ ਨੇ ਇਹ, ਮੈਂ ਦੇਖਿਆ ਸ਼ਹਿਰਾਂ 'ਚ।
ਉਹ ਗਗਨ, ਉਹ ਗਗਨ।
ਹਾਂਜੀ ਡੈਡੀ ਜੀ, ਆਉਣੀ ਆ।
ਕੀ ਹੋ ਗਿਆ ਹਰਮਨ? ਮੈਂ ਡੈਡੀ ਜੀ ਨੇ ਹੈਗਾ। ਤੂੰ ਇੱਥੇ ਕਾਹਤੋਂ ਪਈਆਂ ਗਰਮੀ ਚ? ਅੰਦਰ ਨਹੀਂ ਪੈ ਜਾਂਦਾ ਏਸੀ ਚ?
ਜਾ ਕੇ ਦੇਖ ਲਾ।
ਕੀ ਹੋ ਗਿਆ?
ਜਾ ਕੇ ਦੇਖ ਲਾ।
ਮੈਂ ਦੇਖਦਾ ਇੱਕ। ਗਈ ਨਹੀਂ ਦਵਾਈ ਲੈਣੇ?
ਜਾਂਦੇ ਨਹੀਂ।
ਰੋਟੀ ਰੋਟੀ ਖਾ ਲਈ ਸੀ ਇਹਨਾਂ ਨੇ?
ਸਵੇਰ ਦਾ ਮੈਂ ਆਹੀ ਕੁਛ ਤਾਂ ਕਰੀ ਜਾਂਦੀ ਹਾਂ, ਮੈਨੂੰ ਤਾਂ ਨਹਾਉਣ ਦਾ ਵੀ ਟਾਈਮ ਨਹੀਂ ਮਿਲਿਆ।
ਚੱਲ ਕੋਈ ਨਾ ਪੁੱਤ, ਹੁੰਦਾ ਨਹੀਂ, ਕੁਝ ਨਹੀਂ ਹੁੰਦਾ। ਉਹ ਦੁੱਧ ਫੜਾ ਗਿਆ ਸੀ ਨਾਲੇ?
ਇੱਕ ਪੈਕੇਟ ਦੁੱਧ ਦਾ। ਸਵੇਰ ਦੇ 9 ਪੈਕੇਟ ਦੁੱਧ ਦੇ ਤੇ 4 ਪੈਕੇਟ ਦਹੀਂ ਦੇ ਆ ਚੁੱਕੇ ਨੇ।
ਇੰਨੇ ਕਾ ਚਲਾਤੇ?
ਮੈਨੂੰ ਨਹੀਂ ਪਤਾ ਹੈਗਾ। ਅੱਧੇ ਮਿੰਟ ਮਗਰੋਂ ਤਾਂ ਕਹਿ ਦਿੰਦੇ ਨੇ ਦੁੱਧ ਦੇ ਵਿੱਚ ਪੱਤੀ ਪਾ ਦੇ। ਹਰਮਨ, ਕਦੋਂ ਜਾਣਗੇ ਇਹ?
ਓਏ ਕੋਈ ਨਾ, ਵਗ ਜਾਣਗੇ। ਇਹਨਾਂ ਦਾ ਘਰੇ ਕਿਸੇ ਦਾ ਨਹੀਂ ਸਰਦਾ ਹੈਗਾ। ਇੱਕ ਦੇ ਹੱਥ ਮੈਸ ਪਈ ਹੋਈ ਹੈ, ਇੱਕ ਖੇਤ ਜਾਏ ਬਿਨਾਂ ਨਹੀਂ ਸਰਦਾ। ਇਹ ਵਗ ਜਾਣਗੇ, ਕੱਲ ਤੱਕ ਵਗ ਜਾਣਗੇ। ਅੱਜ ਅੱਜ ਦਾ ਦਿਨ ਸਾਰ ਲੈ ਮੇਰਾ ਪੁੱਤ ਬਣੇ।
ਪੱਕਾ?
ਹਾਂ।
ਉਹ ਪੁੱਤ ਓਏ, ਉਹ ਦੁੱਧ 'ਚ ਪੱਤੀ ਪਾ ਮੇਰਾ ਸਿਰ।